ਹੋਲੇ ਮਹੱਲੇ ਮੌਕੇ ਆਈ ਹੋਈ ਸੰਗਤ ਨੂੰ ਜਿੱਥੇ ਵੱਖੋ ਵੱਖੋ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ, ਉੱਥੇ ਹੀ ਇੱਕ ਵਿਸ਼ੇਸ਼ ਉਪਰਾਲਾ ਹੁੱਲੜਬਾਜ਼ੀ ਨੂੰ ਰੋਕਣ ਦੇ ਲਈ ਪੰਡਤ ਧਨੇਤਵਰ ਵੱਲੋਂ ਲਗਾਇਆ ਗਿਆ। ਪੰਡਤ ਰਾਓ ਸਾਹਿਬ ਸਾਡੇ ਨਾਲ ਮੌਜੂਦ ਨੇ, ਜੋ ਕਿ ਇੱਕ ਬੋਰਡ ਦੇ ਲੈ ਕੇ ਪ੍ਰਚਾਰ ਕਰ ਰਹੇ ਨੇ। ਗੱਲਬਾਤ ਕਰਦੇ ਆ। ਪੰਡਤ ਜੀ, ਹੁੱਲੜਬਾਜ਼ੀ ਨੂੰ ਰੋਕਣ ਦੇ ਲਈ ਤੇ ਬੁਲਟ ਦੇ ਪਟਾਕਿਆਂ ਨੂੰ ਲੈ ਕੇ ਤੁਹਾਡੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਤੁਸੀਂ ਕੇਸਗੜ੍ਹ ਸਾਹਿਬ ਦੇ ਬਿਲਕੁਲ ਬਾਹਰ ਆਏ ਹੋ, ਕੀ ਕਹਿਣਾ ਚਾਹੋਗੇ?
ਜੀ, ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਸੀ ਕਿ ਕਿੱਥੇ ਵੀ ਬੁਲਟ ਤੇ ਪਟਾਕੇ ਨਹੀਂ ਹੋਣਾ ਚਾਹੀਦਾ। ਫਿਰ ਵੀ ਬੁਲਟ ਤੇ ਪਟਾਕੇ ਚਲਾਉਂਦੇ ਹੋਏ ਇਸ ਪਵਿੱਤਰ ਧਰਤੀ, ਜਿੱਥੇ ਖਾਲਸਾ ਪੰਥ ਦੀ ਰਚਨਾ ਹੋਈ, ਗੁਰੂ ਮਹਾਰਾਜ ਨੇ ਖਾਲਸਾ ਪੰਥ ਸਜਾਇਆ, ਉਸ ਪਵਿੱਤਰਤਾ ਤੇ ਹੁੱਲੜਬਾਜ਼ੀ ਕਰਦੇ ਹੋਏ ਕੁਝ ਨੌਜਵਾਨ ਪਹੁੰਚਦੇ ਨੇ। ਉਹਨਾਂ ਨੂੰ ਰੋਕਣ ਲਈ ਮੈਂ ਐਸਐਸਪੀ ਰੋਪੜ ਨੂੰ ਇੱਕ ਕੰਪਲੇਂਟ ਵੀ ਪਾਇਆ, ਉਹ ਕਾਰਵਾਈ ਕਰਨਗੇ। ਇਸ ਤੋਂ ਇਲਾਵਾ ਇੱਥੇ ਲਿਖਿਆ ਮੈਂ, ਹੁੱਲੜਬਾਜ਼ੀ ਨਹੀਂ, ਬੁਲਟ ਤੇ ਪਟਾਕੇ ਨਹੀਂ, ਜਪਦੇ ਸਤਿਨਾਮ ਵਾਹਿਗੁਰੂ ਪਹੁੰਚੋ ਜੀ ਹੋਲੇ ਮਹੱਲਾ।
ਮਤਲਬ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਆਪਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਈਏ, ਨਾ ਕਿ ਹੁੱਲੜਬਾਜ਼ੀ ਜਾਂ ਉੱਚੀ ਉੱਚੀ ਡੈਕ ਲਾ ਕੇ।
ਜੀ ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ, ਕਿਉਂਕਿ ਇਹ ਪਵਿੱਤਰ ਧਰਤੀ ਤੇ ਸਿਰਫ ਤੇ ਸਿਰਫ ਇੱਕੋ ਇੱਕ ਪਰਮਾਤਮਾ ਦੀ ਉਸਤਤ ਹੋ ਸਕਦੀ ਹੈ ਮਹਾਰਾਜ। ਇੱਥੇ ਹੁੱਲੜਬਾਜ਼ੀ ਦੀ ਕੋਈ ਥਾਂ ਨਹੀਂ ਹੈਗਾ। ਪਰ ਪਿਛਲੇ ਸਾਲ ਤੁਹਾਨੂੰ ਪਤਾ ਹੋਣਾ, ਇੱਕ ਨਿਹੰਗ ਸਿੰਘ ਪ੍ਰਦੀਪ ਸਿੰਘ ਦੀ ਕਤਲ ਹੋਇਆ ਸੀ। ਉਹਨਾਂ ਨੇ ਸਿਰਫ ਇਹ ਕਿਹਾ ਸੀ ਕਿ ਹੁੱਲੜਬਾਜ਼ੀ ਨਾ ਕਰੋ, ਬੁਲਟ ਤੇ ਪਟਾਕੇ ਨਾ ਰੱਖੋ, ਫਿਰ ਵੀ ਉਹਨਾਂ ਨੇ ਲੋਕਾਂ ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਇਹੀ ਉਸ ਦਿਨ ਮੈਂ ਬਹੁਤ ਦੁੱਖ ਹੋਇਆ ਮੇਰਾ ਮਨ, ਇਸ ਲਈ ਮੈਂ ਇਸ ਵਾਰ 2 ਦਿਨ ਤੋਂ ਪਹਿਲਾਂ ਹੀ ਬੋਰਡ ਲੈ ਕੇ ਪਹੁੰਚਿਆ, ਪ੍ਰਚਾਰ ਕਰ ਰਿਹਾ। ਮੈਨੂੰ ਲੱਗਦਾ ਹੈ, ਮੈਨੂੰ ਪੂਰਾ ਆਸ ਉਮੀਦ ਹੈ, ਮਾਨਯੋਗ ਡੀਜੀਪੀ ਪੰਜਾਬ ਨੂੰ ਵੀ ਖਤ ਲਿਖਿਆ ਮੈਂ, ਉਹ ਕਾਰਵਾਈ ਕਰਨਗੇ। ਜਿੰਨੇ ਵੀ ਆਨੰਦਪੁਰ ਸਾਹਿਬ ਦੇ ਐਂਟਰੀ ਪੁਆਇੰਟ ਨੇ, ਉੱਥੇ ਹੀ ਪੁਲਿਸ ਖੜ ਕੇ ਚੈੱਕ ਕਰ ਰਹੇ ਨੇ। ਜੋ ਵੀ ਬੁਲਟ ਲੈ ਕੇ ਇੱਥੇ ਪਹੁੰਚਦੇ, ਬੁਲਟ ਤੇ ਪਟਾਕੇ, ਉਹਨਾਂ ਦੀ ਬੁਲਟ ਸੀਲ ਹੋਏਗੀ, ਕੋਈ ਰਾਹਤ ਨਹੀਂ ਮਿਲੇਗੀ।
ਜੀ, ਇਸ ਤਰ੍ਹਾਂ ਹੀ ਨਾਲ ਹੀ ਤੁਸੀਂ ਗੁਰਮੁਖੀ ਭਾਸ਼ਾ ਦੇ ਵਿੱਚ ਪੰਜਾਬੀ ਹੈ, ਜੋ ਕਿ ਗੁਰੂ ਸਾਹਿਬਾਨਾਂ ਵੱਲੋਂ ਉਚਾਰਨ ਕੀਤਾ ਗਿਆ ਹੈ, ਤੁਸੀਂ ਨਾਲ ਨਾਲ ਪੰਜਾਬੀ ਦਾ ਵੀ ਪ੍ਰਚਾਰ ਕਰ ਰਹੇ ਹੋ 35 ਅੱਖਰੀ, ਕਿਉਂਕਿ ਇਹ ਵੀ ਬਹੁਤ ਵੱਡਾ ਸੰਦੇਸ਼ ਹੈ, ਕਿਉਂਕਿ ਊੜੇ ਔਰ ਜੂੜੇ ਨਾਲ ਜੁੜਨ ਦੀ ਗੱਲ ਸਿੱਖ ਪੰਥ ਸਭ ਤੋਂ ਵੱਡੇ ਲੈਵਲ ਤੇ ਕਰਦਾ ਹੈ।
ਬਿਲਕੁਲ ਸਹੀ ਕਿਹਾ ਮਹਾਰਾਜ। ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਹੈ ਮਹਾਰਾਜ ਇਹ 35 ਅੱਖਰ। ਇਹ ਸਾਮਾਨਯ ਮਾਮੂਲੀ ਨਹੀਂ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ, ਇਸ ਭਾਸ਼ਾ ਨੂੰ ਜਿੰਨੇ ਮਰਜ਼ੀ ਸਤਿਕਾਰ ਕਰੋ, ਸਨਮਾਨ ਕਰੋ, ਘੱਟ ਹੈ, ਕਿਉਂਕਿ ਇਹ ਭਾਸ਼ਾ ਤੁਹਾਨੂੰ ਸਿੱਧੀ ਤੌਰ ਤੇ ਉਹ ਰੂਹਾਨੀਅਤ ਦੀ ਸਿਖਰ ਤੱਕ ਲੈ ਕੇ ਜਾਂਦੀ ਹੈ। ਪਰ ਕੁਝ ਲੋਕਾਂ ਨੇ ਇਸ ਭਾਸ਼ਾ ਦੇ ਵਿੱਚ ਬੋਲਣ ਦੇ ਵਿੱਚ ਮਾਣ ਮਹਿਸੂਸ ਨਹੀਂ ਕਰਦੇ, ਆਪਣੇ ਬੱਚੇ ਨੂੰ ਇਹ ਭਾਸ਼ਾ ਨਹੀਂ ਸਿਖਾਉਂਦੇ। ਦੱਸੋ ਮੈਨੂੰ, ਜੇਕਰ ਪੰਜਾਬੀ ਬੱਚੇ ਨੂੰ ਪੰਜਾਬੀ ਨਹੀਂ ਆਉਂਦੀ ਪੜ੍ਹਨ ਦੀ, ਤਾਂ ਗੁਰੂ ਗ੍ਰੰਥ ਸਾਹਿਬ ਨਾਲ ਕਿਵੇਂ ਜੁੜਨਗੇ? ਸਵਾਲ ਹੈ। ਇਸ ਲਈ ਮੈਂ ਇੱਕ ਪਾਸੇ ਊੜਾ ਐੜਾ ਵੀ ਲਿਖਿਆ ਤਾਂ ਕਿ ਬੱਚੇ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਸਕਣ, ਪੰਜਾਬੀਅਤ ਦੇ ਨਾਲ ਜੋੜਨ ਲਈ।
ਸੋ ਤੁਸੀਂ ਵੇਖ ਸਕਦੇ ਹੋ, ਪੰਡਤ ਜੀ ਵਿਸ਼ੇਸ਼ ਤੌਰ ਤੇ ਉੱਥੇ ਖੜੇ ਨੇ ਜਿੱਥੇ ਸੰਗਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ ਤੇ ਸੰਗਤ ਨੂੰ ਸੰਦੇਸ਼ ਦਿੱਤਾ ਜਾ ਰਿਹਾ ਹੈ। ਪੰਡਤ ਜੀ, ਹਰ ਵਾਰ ਤੁਸੀਂ ਚਾਹੇ ਲੱਚਰ ਗਾਇਕੀ ਦੀ ਗੱਲ ਹੋਵੇ, ਚਾਹੇ ਊੜੇ ਐੜੇ ਨਾਲ ਜੁੜਨ ਦੀ ਗੱਲ ਹੋਵੇ, ਚਾਹੇ ਪੰਜਾਬੀ ਮਾਂ ਬੋਲੀ ਦੀ ਗੱਲ ਹੋਵੇ, ਤੁਸੀਂ ਉਹਨਾਂ ਥਾਵਾਂ ਤੇ ਜ਼ਰੂਰ ਜਾਂਦੇ ਹੋ। ਛੋਟੇ ਸਾਹਿਬਜ਼ਾਦਿਆਂ ਦੀ ਗੱਲ ਹੋਈ, ਤੁਸੀਂ ਫਤਿਹਗੜ੍ਹ ਸਾਹਿਬ ਚਲੇ ਗਏ ਤੇ ਅੱਜ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ, ਖਾਲਸੇ ਦੀ ਧਰਤੀ ਤੇ ਆਏ ਹੋ। ਤੁਹਾਨੂੰ ਲੱਗਦਾ ਹੈ, ਤੁਹਾਨੂੰ ਲੋੜ ਪਈ ਹੈ ਕਿ ਲੋਕਾਂ ਨੂੰ ਜਾਂ ਸੰਗਤ ਨੂੰ ਸੁਚੇਤ ਕੀਤਾ ਜਾਵੇ?
ਜੀ ਬਿਲਕੁਲ। ਦੇਖੋ ਮਹਾਰਾਜ, ਮੈਂ ਕਰਨਾਟਕ ਤੋਂ ਹਾਂ, ਜੰਪਲ ਕਰਨਾਟਕ ਤੋਂ ਹਾਂ, ਪਰ ਕਰਨਾਟਕ ਤੋਂ ਆ ਕੇ ਇਸ 35 ਅੱਖਰ ਸਿੱਖ ਕੇ ਮੈਂ ਇਤਿਹਾਸ ਪੜ੍ਹ ਚੁੱਕਿਆ ਮਹਾਰਾਜ, ਇਤਿਹਾਸ ਨੂੰ ਸਮਝ ਚੁੱਕਿਆ ਮੈਂ। ਗੁਰੂ ਮਹਾਰਾਜ ਦੀ ਇੰਨੀ ਪਿਆਰ, ਸਤਿਕਾਰ, ਉਹ ਤਿਆਗ, ਬਲੀਦਾਨ ਹੈ। ਇਸ ਤੋਂ ਬਾਵਜੂਦ ਜੇਕਰ ਪੰਜਾਬੀ ਲੋਕ ਪੰਜਾਬੀ ਸੱਭਿਆਚਾਰ ਨਾਲ ਨਹੀਂ ਜੁੜਨਗੇ, ਪੰਜਾਬੀ ਇਤਿਹਾਸ ਨਾਲ ਟੁੱਟ ਜਾਣਗੇ, ਬਹੁਤ ਦੁੱਖ ਦੀ ਗੱਲ ਹੈ। ਇਸ ਲਈ ਮੈਂ ਹਰ ਥਾਂ ਤੇ ਜਾ ਕੇ, ਭਾਵੇਂ ਉਹ ਸ੍ਰੀ ਫਤਿਹਗੜ੍ਹ ਸਾਹਿਬ ਹੋਵੇ, ਚਮਕੌਰ ਸਾਹਿਬ ਹੋਵੇ, ਭਾਵੇਂ ਉਹ ਫਤਿਹ ਅਨੰਦਪੁਰ ਸਾਹਿਬ ਹੋਵੇ, ਮੈਂ ਪਹੁੰਚ ਕੇ ਲੋਕਾਂ ਨੂੰ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰਦਾ ਹੈ। ਇਹ ਸਿੱਖਿਆ ਕੰਮ ਹੈ, ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਆ, ਇਹ ਮੇਰਾ ਫਰਜ਼ ਹੈ ਮਹਾਰਾਜ।
ਚਾਹੇ ਤੁਸੀਂ ਜਪੁਜੀ ਸਾਹਿਬ ਦਾ ਜਾਂ ਜਾਪ ਸਾਹਿਬ ਦਾ ਵੀ ਤੁਸੀਂ ਕੰਨੜ ਭਾਸ਼ਾ ਦੇ ਵਿੱਚ ਅਨੁਵਾਦ ਵੀ ਕੀਤਾ ਹੈ।
ਜੀ ਮਹਾਰਾਜ, ਇਸ 35 ਅੱਖਰ ਦੀ ਤਾਕਤ ਦੇਖੋ। ਇਹ 35 ਅੱਖਰ ਸਿੱਖਣ ਤੋਂ ਬਾਅਦ ਹੀ ਮੈਂਨੇ ਸ੍ਰੀ ਜਪਜੀ ਸਾਹਿਬ ਨੂੰ ਕੰਨੜ ਵਿੱਚ ਅਨੁਵਾਦ ਕਰਕੇ ਮੇਰੀ ਮਾਂ ਬੋਲੀ ਨੂੰ ਮੈਂ ਰੂਹਾਨੀਅਤ ਦੀ ਸਿਖਰ ਤੱਕ ਲੈ ਕੇ ਗਿਆ। ਮੈਂ ਜ਼ਰੂਰ ਇਸ ਪਵਿੱਤਰ ਧਰਤੀ ਤੇ ਉਹ ਮੂਲ ਮੰਤਰ ਕੰਨੜ ਵਿੱਚ ਜ਼ਰੂਰ ਸੁਣਾਵਾਂਗਾ, ਕਿਉਂਕਿ ਇਹ ਇਤਿਹਾਸ ਹੈ, ਇਤਿਹਾਸ ਹੈ। ਦੇਖੋ ਮੇਰਾ
ਜੇ ਦੋ ਸ਼ਬਦ ਤੁਸੀਂ ਨਾਲ ਸੁਣਾਈ ਦਿਓ ਮੂਲ ਮੰਤਰ ਦੇ, ਤਾਂ ਉਹ ਬਹੁਤ ਵੱਡੀ ਗੱਲ ਹੋਵੇਗੀ, ਕੰਨੜ ਦੇ ਵਿੱਚ ਸੁਣਾਇਆ ਜਾਵੇ।
ਹਾਂ। ਜੀ, ਦੇਖੋ, ਇਸ 35 ਅੱਖਰ ਸਿੱਖਣ ਤੋਂ ਬਾਅਦ ਸ੍ਰੀ ਜਪਜੀ ਸਾਹਿਬ ਪੂਰਾ ਕੰਨੜ ਵਿੱਚ ਅਨੁਵਾਦ ਹੋਇਆ। ਕਰਨਾਟਕ ਦੇ ਵਿੱਚ ਉਸ ਦੀ ਸਥਾਪਿਤ ਕਰਕੇ ਉੱਥੇ ਬੱਚੇ ਕੰਨੜ ਦੇ ਵਿੱਚ ਪਾਠ ਕਰਦੇ ਨੇ। ਮੈਂ ਜਪਜੀ ਸਾਹਿਬ ਨੂੰ ਕੰਨੜ ਵਿੱਚ ਤੁਹਾਨੂੰ ਸੁਣਾਵਾਂਗਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰੂ ਪ੍ਰਸਾਦ। ದೇವರೊಬ್ಬನೇ, ಅವನ ಹೆಸರು ಸತ್ಯ, ಅವನೇ ರಚನಾಕಾರ, ಭಯರಹಿತನಾಥ, ವೈರತ್ವ ರಹಿತನಾಥ, ಕಾಲರಹಿತನಾಥ, ಗುರು ಕೃಪ ಕಟಾಕ್ಷನಾಥ ਜੀ। ਇੰਨੀ।
ਸੋ ਇਹ ਬਹੁਤ ਵੱਡਾ ਉਪਰਾਲਾ ਹੈ। ਸਾਡੇ ਨਾਲ ਸਿੰਘ ਸਾਹਿਬ ਵੀ ਇਹਨਾਂ ਨੂੰ ਦੇਖ ਕੇ ਮੌਜੂਦ ਹੋਏ ਨੇ। ਕਿਹੋ ਜਿਹਾ ਉਪਰਾਲਾ ਲੱਗਿਆ, ਕਿਉਂਕਿ ਕੰਨੜ ਭਾਸ਼ਾ ਦੇ ਵਿੱਚ ਇਹਨਾਂ ਨੇ ਅਨੁਵਾਦ ਕੀਤਾ ਹੋਇਆ ਪੰਜਾਬੀ ਤੋਂ, ਗੁਰਮੁਖੀ ਲਿਪੀ ਤੋਂ ਕੰਨੜ ਭਾਸ਼ਾ ਵਿੱਚ, ਤਾਂ ਉੱਥੇ ਦੇ ਲੋਕ ਵੀ ਜੋ ਸਿੱਖ ਫੈਮਿਲੀਜ਼ ਨਾਲ ਬਿਲੋਂਗ ਕਰਦੇ ਨੇ, ਉਹਨਾਂ ਨੂੰ ਕੰਨੜ ਭਾਸ਼ਾ ਦੇ ਵਿੱਚ ਮਿਲ ਰਿਹਾ।
ਹਾਂਜੀ ਹਾਂਜੀ
ਕਿਹੋ ਜਿਹਾ ਲੱਗਿਆ?
ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਖਾਲਸੇ ਦੀ ਜਨਮ ਭੂਮੀ ਤੇ ਅੱਜ ਹੋਲੇ ਮਹੱਲੇ ਦੇ ਪਵਿੱਤਰ ਤਿਉਹਾਰ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਉਚੇਚੇ ਤੌਰ ਤੇ ਪੁੱਜ ਰਹੀਆਂ ਹਨ, ਜਿਨ੍ਹਾਂ ਵਿੱਚੋਂ ਕੰਨੜ ਭਾਸ਼ਾ ਵਿੱਚ ਜੋ ਗੁਰਮੁਖੀ ਲਿਪੀ ਦਾ ਅਨੁਵਾਦ ਕਰਕੇ ਭਾਈ ਸਾਹਿਬ ਪੁੱਜੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਇਸ ਉਪਰਾਲੇ ਨੂੰ ਅਸੀਂ ਸਲਾਮ ਕਰਦੇ ਹਾਂ, ਕਿਉਂਕਿ ਜੇ ਇਹ ਆਪਣੀ ਆਪਣੀ ਸਟੇਟਾਂ ਵਿੱਚ ਜਾ ਕੇ ਜਿੱਥੇ ਗੁਰਮਤਿ ਦਾ, ਗੁਰਮੁਖ ਲਿਪੀ ਦਾ ਪ੍ਰਚਾਰ ਕਰਨਗੇ, ਉੱਥੇ ਹੀ ਸੰਗਤਾਂ ਨੂੰ ਹੋਰ ਵੀ ਇਹਨਾਂ ਉਦੇਸ਼ਾਂ ਨਾਲ ਜੋੜਨਗੇ। ਸੋ ਖਾਲਸਾ ਪੰਥ ਦੀ ਪਾਵਨ ਜਨਮ ਭੂਮੀ ਤੇ ਅੱਜ ਬੇਅੰਤ ਸੰਗਤਾਂ ਦੇਸ਼ ਵਿਦੇਸ਼ ਤੋਂ ਨਤਮਸਤਕ ਹੋਣ ਲਈ ਪੁੱਜ ਰਹੀਆਂ ਹਨ ਅਤੇ ਖਾਲਸੇ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਹੋਲੇ ਮਹੱਲੇ ਦੇ ਪਵਿੱਤਰ ਤਿਉਹਾਰ ਨੂੰ ਮਨਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸੁਚੱਜੇ ਪ੍ਰਬੰਧ ਕੀਤੇ ਗਏ ਹਨ। 26 ਤਰੀਕ ਨੂੰ ਮੁਹੱਲੇ ਦੀ।
ਸੋ ਜਿਸ ਤਰ੍ਹਾਂ ਲਗਾਤਾਰ ਇਹਨਾਂ ਵੱਲੋਂ ਵੀ ਉਪਰਾਲਾ ਕੀਤਾ ਗਿਆ, ਇਹ ਕਿਤੇ ਨਾ ਕਿਤੇ ਬਹੁਤ ਵੱਡੀ ਸੇਵਾ ਹੈ, ਜਿਸ ਦੇ ਵਿੱਚ ਕੰਨੜ ਭਾਸ਼ਾ ਦੇ ਵਿੱਚ ਇਹਨਾਂ ਦਾ ਅਨੁਵਾਦ ਕੀਤਾ, ਤਾਂ ਇਹਨਾਂ ਨੇ ਇੱਕ ਹੀ ਨਹੀਂ ਸਗੋਂ ਬਲਕਿ ਕਈ ਹੋਰ ਧਾਰਮਿਕ ਕਿਤਾਬਾਂ ਦਾ ਵੀ ਕੰਨੜ ਭਾਸ਼ਾ 'ਚ ਅਨੁਵਾਦ ਕੀਤਾ ਤੇ ਬਹੁਤ ਵੱਡਾ ਉਪਰਾਲਾ ਹੈ ਜੋ ਕਿ ਹੋਲੇ ਮਹੱਲੇ ਦੇ ਮੌਕੇ ਤੇ ਆਈਆਂ ਸੰਗਤਾਂ ਨੂੰ ਵੱਖੋ ਵੱਖੋ ਤਰ੍ਹਾਂ ਦੇ ਜੋ ਵਿਚਾਰ ਹੈ ਉਹ ਸੰਗਤ ਦੇ ਅੱਗੇ ਪ੍ਰਗਟ ਕਰ ਰਹੇ ਨੇ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।